ਦਸ ਮਹੀਨੇ ਹੋ ਗਏ, ਆਪਣੀ ਕੋਈ ਗੱਲ ਨਾ ਪੰਜਾਬ ਸਰਕਾਰ ਸੁਣ ਰਹੀ ਹੈ, ਨਾ ਮੋਦੀ ਸਰਕਾਰ ਸੁਣ ਰਹੀ ਹੈ। ਹੈਂ ਜਿਹੜਾ ਉਹਨਾਂ ਨੇ ਹੈਰਾਨ ਕੀਤੇ ਆ, ਉਹ ਜਿਹੜੇ ਕ- ਤਿੰਨ ਕਾਨੂੰਨ ਕਾਲੇ ਵਾਪਸ ਲਏ ਤੇ ਉਹ ਦੁਬਾਰੇ ਉਲਟੇ ਰੂਪ ਚ ਉਸਨੇ ਤਿਆਰ ਕਰਕੇ ਸਾਡੇ ਵਾਸਤੇ, ਕਿਸਾਨਾਂ ਵਾਸਤੇ ਫੇਰ ਉਸਨੇ ਦੁਬਾਰੇ ਉਹ ਖਰੜਾ ਭੇਜਤਾ। ਉਹਦੇ ਵਿੱਚ ਪੰਜਾਬ ਸਰਕਾਰ ਵੀ ਬੇਈਮਾਨ ਹੈ, ਮੋਦੀ ਸਰਕਾਰ ਤਾਂ ਹੈਗੀ ਹੈਗੀ, ਉਹਦੇ ਨਾਲ ਤਾਂ ਆਪਣਾ ਜੰਗ ਚੱਲਦਾ ਹੀ ਹੈ। ਇਸ ਵਾਸਤੇ ਆਪਾਂ ਨੂੰ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਤੇ ਬੈਠਣਾ ਪੈ ਗਿਆ ਇੱਕ ਕਿਸਾਨਾਂ ਦੇ ਵਾਸਤੇ।
ਲੜਾਈ ਲੜਦੇ
ਉਹ ਜ਼ਮੀਨਾਂ ਖੋਹਣ ਨੂੰ ਫਿਰਦਾ ਮੋਦੀ। ਇਹ ਕਿਸਾਨ ਨੇ, ਇਹਨਾਂ ਦੀ ਭਾਵੇਂ ਜਿੰਦ ਲੱਗ ਜੇ, ਕੁਰਬਾਨੀਆਂ ਦੇਣੀਆਂ ਪੈ ਜਾਣ, ਇਹ ਆਪਣੀਆਂ ਜ਼ਮੀਨਾਂ ਨਹੀਂ ਛੱਡਣਗੇ
ਤੇ ਬਾਪੂ, ਕਿੰਨਾ ਚਿਰ ਬਹਿਣਾ ਫਿਰ, ਕਿੰਨੇ ਦਿਨ ਬੈਠਣਾ ਤੁਸੀਂ?
ਜਿੰਨੇ ਮੋਦੀ ਭਾਊਗਾ ਜੀ, ਜਿੰਨੇ ਮੋਦੀ ਭਾਊਗਾ।
ਜਿੰਨਾ ਚਿਰ ਉਹ ਸਾਨੂੰ ਮੋ- ਮੋਦੀ ਸਾਹਿਬ ਜਿੰਨਾ ਚਿਰ ਸਾਡੀਆਂ ਪੂਰੀਆਂ ਬਾਰਾਂ ਮੰਗਾਂ ਸਾਡੀਆਂ ਨਹੀਂ ਮਨਜ਼ੂਰ ਕਰਦਾ, ਸਾਨੂੰ ਲਿਖਤੀ ਰੂਪ ਨਹੀਂ ਦਿੰਦਾ, ਓਨਾ ਚਿਰ ਅਸੀਂ ਇੱਥੇ ਹੀ ਕੁਰਬਾਨੀਆਂ ਦੇਈ ਜਾਣਾ, ਇੱਥੇ ਹੀ ਬੈਠੇ ਰਹਿਣਾ।
ਜਿੱਦਣ ਮੋਦੀ ਮਰ ਗਿਆ, ਉਦੋਂ ਆਵਾਂਗੇ।
ਅਸੀਂ ਹਾਰਨਾ ਨਹੀਂ, ਉਹਨੂੰ ਹਰਾ ਕੇ ਫੇਰ ਅਸੀਂ ਨੇ ਜਿੱਤ ਪ੍ਰਾਪਤ ਕਰਕੇ ਇਥੋਂ ਫੇਰ ਹੱਲਣਾ ਨਹੀਂ। ਓਨਾ ਚਿਰ ਦਸ ਮਹੀਨੇ ਹੋ ਗਏ, ਸਾਡੇ ਸ਼ੁਭਕਰਨ ਦੀ ਜ਼ਿੰਦਗੀ ਵੀ ਗਈ, ਸਾਡੇ ਕਿੰਨੇ ਕਿਸਾਨ ਮਰ ਗਏ, ਕਿੰਨੇ ਸਾਡੇ ਟਰੈਕਟਰ ਤੋੜੇ ਗਏ। ਉਹ ਉਹ ਤੋਂ ਪਹਿਲਾਂ ਵੀ ਅਸੀਂ ਉਹਦੇ ਹੱਥ ਖੜੇ ਕਰਾ ਕੇ ਆਏ ਤੇ ਦਿੱਲੀ ਤੋਂ, ਤੇਰਾਂ ਮਹੀਨੇ ਦਿੱਲੀ ਬੈਠੇ ਤੇ ਉਦੋਂ ਵੀ ਉਹ ਉਹਨੂੰ ਮਨਾ ਕੇ ਪੈਣਾ। ਹੁਣ ਵੀ ਸਾਡੀ ਇਹੀ ਸਿਦਕ ਹੈ, ਕਿਉਂ ਜਿਹੜਾ ਇਹ ਪੰਜਾਬ ਹੈ ਇਹ ਕੁਰਬਾਨੀਆਂ ਵਾਸਤੇ ਜੰਮਿਆ ਹੋਇਆ ਹੈ। ਅੰਗਰੇਜ਼ਾਂ ਵੇਲੇ ਵੀ ਪੰਜਾਬ ਨੇ ਕੁਰਬਾਨੀ ਜ਼ਿਆਦਾ ਦਿੱਤੀ ਸੀ, ਧੁਰੋਂ ਇਹ ਪੰਜਾਬ ਹੈ ਜਿਹੜਾ ਇਹ ਕੁਰਬਾਨੀਆਂ ਵਾਸਤੇ ਪੈਦਾ ਹੋਇਆ ਹੋਇਆ ਹੈ। ਇਹੀ ਸਾਡੀ ਮੰਗ ਹੈ। ਸਾਡੀਆਂ ਤੇ ਬਾਰਾਂ ਤੇਰਾਂ ਮੰਗਾਂ ਨੇ ਸਾਡੀਆਂ, ਉਹ ਲਿਖਤੀ ਰੂਪ ਦੇ ਵਿੱਚ ਮੋਦੀ ਸਾਹਿਬ ਮਨਜ਼ੂਰ ਕਰੇ, ਫੇਰ ਅਸੀਂ ਇੱਥੋਂ ਹੱਲਾਂਗੇ ਨਹੀਂ। ਓਨਾ ਚਿਰ ਡੱਲੇਵਾਲ ਸਾਹਿਬ ਕੱਲਾ ਨਹੀਂ, ਸਾਰਾ ਜਿੰਨਾ ਪੰਜਾਬ ਉਰੇ ਬੈਠਿਆ ਸਾਰੀ ਕੁਰਬਾਨੀ ਦੇ ਰਾਹ ਚੱਲਣ ਵਾਲਾ ਹੈ। ਭਗਤ ਸਿੰਘ ਨੇ ਕੁਰਬਾਨੀਆਂ ਦਿੱਤੀਆਂ, ਭਗਤ ਸਿੰਘ ਹੋਰਾਂ ਨੇ ਅੰਗਰੇਜ਼ਾਂ ਦੀ ਲੜਾਈ ਵੇਲੇ, ਉਦੋਂ ਨਹੀਂ ਹਾਰੇ ਪੰਜਾਬੀ ਨਾ। ਊਧਮ ਸਿੰਘ ਨੇ ਜਾ ਕੇ ਸਰ ਮਾਈਕਲ ਐਡਵਾਇਰ ਮਾਰਿਆ ਲੰਡਨ ਚ, ਉਹ ਪੰਜਾਬੀਆਂ ਸੀ। ਓਨਾ ਚਿਰ ਅਸੀਂ ਹਾਰਦੇ ਨਹੀਂ ਹੈਗੇ ਜਿੰਨਾ ਚਿਰ ਮੋਦੀ ਸਾਡੇ ਮੂਹਰੇ ਹੱਥ ਖੜੇ ਕਰਕੇ ਸਾਡੇ ਇਹ ਪੰਜੇ ਬਾਰਾਂ ਦੀਆਂ ਬਾਰਾਂ ਮੰਗਾਂ ਮਨਜ਼ੂਰ ਨਹੀਂ ਕਰਦਾ, ਓਨਾ ਚਿਰ ਅਸੀਂ ਹਾਰਦੇ ਨਹੀਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਜੀ ਕੀ ਫਤਿਹ।